ਜਿਨੇ ਸਾਦਗੀ ਨਾਲ ਲੁੱਲਿਆ ਸਾਡਾ ਦਿਲ ਜਿੱਤ ਅੱਜ ਸਾਡੇ ਨਾਲ ਹੈਗਾ ਕਰਨਜੀਤ ਠੀਕ ਹੈ ਬਹੁਤ ਬਹੁਤ ਮੁबारकਾ ਇਹਨੂੰ ਕਰੋਸ਼ੀਆ ਦੇ ਵੀਜ਼ੇ ਦੀਆਂ ਪਹਿਲਾਂ ਮੈਂ ਇਹਦੇ ਬਾਰੇ ਦੱਸਣਾ ਚਾਹਨਾ ਕਿ ਮੇਰੇ ਨਾਲ ਬਹੁਤ ਟਾਈਮ ਤੋਂ ਜੁੜਿਆ ਹੋਇਆ ਸੀ ਬਹੁਤ ਦੇਰ ਤੋਂ ਇਹਨੂੰ ਵਿਸ਼ਵਾਸ ਸੀ ਟਰਸਟ ਸੀਗਾ ਇਹਦੇ ਟਰਸਟ ਕਰਕੇ ਇਹ ਕੰਮ ਬਹੁਤ ਹੋਇਆ ਕਿਉਂਕਿ ਕਾਫੀ ਵਾਰੀ ਵਿੱਚੋਂ ਪ੍ਰੋਬਲਮਸ ਆਈਆਂ ਕੋਈ ਕੋਈ ਦਫਦਾ ਹੁੰਦਾ ਕਿ ਵਿੱਚ ਪ੍ਰੋਬਲਮਸ ਆਈਆਂ ਕਿਉਂਕਿ ਚਲਦੇ ਕੰਮ ਦੇ ਵਿੱਚ ਕਈ ਵਾਰੀ ਆ ਜਾਂਦੀਆਂ ਪਿੱਛੇ ਜੇ ਤੁਹਾਨੂੰ ਵੀ ਪਤਾ ਹੀ ਆ ਮੈਂ ਵੀਡੀਓ ਪਾਈ ਸੀ ਇਹ 20 ਬੰਦਿਆਂ ਦੇ ਵਿੱਚ ਹੀ ਸੀਗਾ ਜਿਹੜੇ ਆਲਰੇਡੀ ਉਹ ਗਰੁੱਪ ਦੇ ਵਿੱਚ ਖਰਾਬ ਹੋਏ ਸੀ ਠੀਕ ਹੈ ਉਹ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਪਾਏ ਨਿਕਲ ਰਹੇ ਨੇ ਸਾਰੇ ਮੈਂ ਤੁਹਾਡੇ ਰੂਬਰੂ ਕਰੂੰਗਾ ਸਾਰਿਆਂ ਦੇ ਵੀਜ਼ੇ ਲੱਗਣਗੇ ਉਹ ਗਰੁੱਪ ਸਾਡਾ ਹੈਗਾ ਉਸ ਤੋਂ ਬਾਅਦ ਜਿਹੜੇ ਅਸੀਂ ਪਾਏ ਉਹ ਤਾਂ ਵੀਜ਼ੇ ਲਾ ਕੇ ਚਲੇ ਵੀ ਗਏ ਪਰ ਇਹਨਾਂ ਦਾ ਕੰਮ ਕਿਸੇ ਨਾ ਕਿਸੇ ਤਰੀਕੇ ਨਾਲ ਲੇਟ ਹੁੰਦਾ ਰਿਹਾ ਪਰ ਇਹਦੇ ਵਿੱਚ ਕੀ ਆ ਇਹ ਮੁੰਡੇ ਨੇ ਸਾਡੇ ਤੇ ਬਹੁਤ ਜ਼ਿਆਦਾ ਟਰਸਟ ਬਣਾ ਕੇ ਰੱਖਿਆ ਇੱਕ ਵਾਰੀ ਵੀ ਇਹਦਾ ਕੀ ਕਿਉਂ ਕਿੱਦਾਂ ਜਿਵੇਂ ਇਹਨੂੰ ਕਿਹਾ ਓਮੇ ਇਹਨੇ ਕਿਹਾ ਸਿਰ ਮੱਥੇ ਜਦੋਂ ਇਹਨੂੰ ਅੱਜ ਵੀਜ਼ਾ ਦਿੱਤਾ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਜਿਹੜੇ ਬੰਦੇ ਨੇ ਵਿਸ਼ਵਾਸ ਕੀਤਾ ਤੇ ਅੱਜ ਉਹਨੂੰ ਅਸੀਂ ਵੀਜ਼ਾ ਦਿੱਤਾ ਉਹਨੂੰ ਵਿਸ਼ਵਾਸ ਸੀ ਅਸੀਂ ਇਸ ਟੇਬਲ ਤੋਂ ਵੀਜ਼ਾ ਲੈ ਕੇ ਜਾਣਾ ਉਹ ਅੱਜ ਇਹਨੂੰ ਮਿਲਿਆ ਮੈਂ ਤੁਹਾਨੂੰ ਕਹਿੰਦਾ ਤੁਹਾਡੀ ਪੋਜ਼ਿਟਿਵਿਟੀ ਬਹੁਤ ਕੰਮ ਕਰਦੀ ਆ ਜਦੋਂ ਇਹਦੇ ਨਾਲ ਸਬਮਿਸ਼ਨ ਤੱਕ ਗਏ ਦੋ ਬੰਦੇ ਸਬਮਿਸ਼ਨ ਸੀ ਤੇ ਉਸ ਟਾਈਮ ਤੇ ਮੈਨੂੰ ਕਿਹਾ ਵੀ ਕਹਿੰਦੇ ਦੋ ਦਿਨ ਦੀ ਹੈਗੀ ਆ ਉਸ ਤੋਂ ਬਾਅਦ ਆਪਣੇ 12-13 ਜਣਿਆਂ ਦੀ ਸਬਮਿਸ਼ਨ ਆ ਤੁਸੀਂ ਉਹ ਚ ਚੱਲ ਜਿਓ ਦੋ ਜਣਿਆਂ ਨੂੰ ਰਹਿਣ ਦਿਓ ਮੈਂ ਕਿਹਾ ਇਹ ਦੋ ਬੰਦੇ ਮੇਰੇ 200 ਵਰਗੇ ਆ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਮੈਂ ਨਾਲ ਨੇ ਸਬਮਿਸ਼ਨ ਕਰਾਉਣ ਸਾਰਾ ਬਸ ਨਾਲ ਲੱਗਿਆ ਅੱਜ ਵੀਜ਼ੇ ਦੀ ਖੁਸ਼ੀ ਜਿਹੜੀ ਇਹਨੂੰ ਆ ਅੰਦਰੋਂ ਕਿਉਂਕਿ ਬਹੁਤ ਮੁਸ਼ਕਲ ਹਾਂਜੀ ਸਰ ਮਿਲਿਆ ਠੀਕ ਹੈ ਉਹ ਅੱਜ ਇਹ ਦੱਸੂਗਾ ਕਿਵੇਂ ਇਹਨੂੰ ਸਰਵਿਸ ਲੱਗੀ 7 ਸੀਜ਼ ਦੀ ਕਿੱਦਾਂ ਇਹਦੀ ਜਰਨੀ ਰਹੀ ਕਿਉਂ ਮੈਂ ਇਹਨੇ ਵਿਸ਼ਵਾਸ ਕਰੀ ਰੱਖਿਆ ਕਿਹੜੀ ਚੀਜ਼ ਨੇ ਇਹਨੂੰ ਸਾਡੇ ਨਾਲ ਬੰਨ੍ਹੀ ਰੱਖਿਆ ਪਹਿਲਾਂ ਤਾਂ ਬਹੁਤ ਬਹੁਤ ਵਾਰਕਾਂ ਕਰਨ ਜੀ ਤਾਂ ਥੈਂਕ ਯੂ ਸਰ ਕਰੋਸ਼ੀਆ ਦੇ ਵੀਜ਼ੇ ਦੀਆਂ ਸਰ ਪਰਮਾਤਮਾ ਤਨੂੰ ਚੜ੍ਹਦੀ ਕਲਾ ਬਖਸ਼ੇ ਤਰ ਤਰ ਭੁੱਲੋ ਤੁਸੀਂ ਸਾਡੀਆਂ ਵੈਲ ਵਿਸ਼ਸ ਤੁਹਾਡੇ ਨਾਲ ਹਮੇਸ਼ਾ ਰਹਿਣਗੀਆਂ ਥੈਂਕ ਯੂ ਸਰ ਜੀ ਬਾਕੀ ਤੁਸੀਂ ਦੱਸੋ ਸੈਵਨ ਸੀਜ਼ ਨਾਲ ਕਿੱਦਾਂ ਜੁੜੇ ਕਿਵੇਂ ਥੋੜਾ ਰਿਹਾ ਦੱਸੋ ਮੜਾ ਜੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਭਾਜੀ ਉਹਨਾਂ ਦਾ ਇੰਸਟਾਗ੍ਰam ਤੇ ਐਡ ਦੇਖੀ ਸੀ ਤੇ ਦੈਨ ਮੈਂ ਇੱਥੇ ਵਿਜ਼ਿਟ ਕਰ ਲਿਆ ਕਿਉਂ ਪਲੈਨਿੰਗ ਕਰ ਰਹੇ ਸੀ ਕਿ ਸ਼ਾਨਗਨ ਜਾਣਾ ਹੈ ਤੇ ਫਿਰ ਮੈਂ ਇੱਥੇ ਵਿਜ਼ਿਟ ਕੀਤਾ ਚਲੋ ਭਾਜੀ ਉਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ ਮਤਲਬ ਸਾਰੀ ਕਲੀਅਰ ਗੱਲ ਏ ਟੂ ਜ਼ੈਡ ਪਹਿਲਾਂ ਹੀ ਦੱਸੀ ਤੇ ਦੈਨ ਆਪਾਂ ਨੈਕਸਟ ਡੇ ਅਪਲਾਈ ਕਰ ਲਿਆ ਤੇ ਵੀਜ਼ਾ ਆਪਣੇ ਹੱਥ 'ਚ ਆ ਥੈਂਕ ਯੂ ਸਰ ਥੈਂਕ ਯੂ ਕਿੰਨੀ ਥਿੰਗ ਨੂੰ ਸਬਮਿਸ਼ਨ ਕਰਾਈ ਸੀ ਅ ਸਰ 2 ਦਸੰਬਰ ਨੂੰ ਸਬਮਿਸ਼ਨ ਸੀ ਤੇ 18 ਜਨਵਰੀ ਨੂੰ ਵੀਜ਼ਾ ਆ ਗਿਆ ਤਕਰੀਬਨ ਵਿੱਚ ਕ੍ਰਿਸਮਸ ਨਿਊ ਇਅਰ ਤੇ ਛੁੱਟੀਆਂ ਸੀ ਦੇਖੋ ਵਰਕਿੰਗ ਡੇ ਤਾਂ ਮੈਂ ਮਸਾ ਹੀ 30 ਡੇਜ਼ ਮੁਸ਼ਕਲ ਨਾਲ ਹੀ ਲਏ ਆ ਮੈਂ ਸਾਰਿਆਂ ਨੂੰ ਰეკਮੈਂਡ ਕਰਦਾ ਕਿ ਜਿਨ੍ਹਾਂ ਨੇ ਵੀ ਸ਼ੰਗਨ ਜ਼ੋਨ ਜਾਣਾ ਹੈ ਜਾਂ ਕਰੋਸ਼ੀਆ ਜਾਣਾ ਪੁਰਤਗਾਲ ਜਾਣਾ ਸਾਰਿਆਂ ਨੂੰ ਜਰੂਰ ਇੱਕ ਵਾਰ ਆ ਕੇ ਮਿਲੋ ਵਿਜ਼ਿਟ ਕਰੋ ਸਾਰਿਆਂ ਦੀ ਰਿਕਵੈਸਟ ਹੀ ਆ ਕਿਤੇ ਜਾ ਕੇ ਨਾ ਫਸੋ ਇੱਧਰ ਉੱਧਰ ਫਾਇਦਾ ਨਹੀਂ ਹੈਗਾ ਮੈਂ ਵੀ ਫਸਿਆ ਸੀ 1 ਸਾਲ ਮੇਰਾ ਖਰਾਬ ਹੋਇਆ ਪਰ ਚਲੋ ਕੋਈ ਗੱਲ ਨਹੀਂ ਜੋ ਹੁੰਦਾ ਚੰਗਾ ਹੁੰਦਾ ਸਰ ਥੈਂਕ ਯੂ ਅਗੇਨ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ ਯੂ ਅੱਛਾ ਮੈਨੂੰ ਇਹ ਦੱਸੋ ਕਿ ਵੀ ਕਿਹੜੀ ਚੀਜ਼ ਨੇ ਇੰਨੀ ਧੀਰ ਤੁਹਾਨੂੰ ਬੰਨੀ ਰੱਖਿਆ ਕਿਵੇਂ ਯਕੀਨ ਸੀਗਾ ਵੀ ਹੈ ਵੀ ਰਿਵਿਊ ਹਾਂਜੀ ਸਰ ਮੈਂ ਦੇਖਦਾ ਸੀਗਾ ਅਕੋਮੋਡੇਸ਼ਨ ਦੀਆਂ ਮਤਲਬ ਵੀਡੀਓਸ ਤੁਸੀਂ ਅਪਲੋਡ ਕਰਦੇ ਸੀ। ਕਿਉਂਕਿ ਵੀਜ਼ੇ ਤਾਂ ਕੋਈ ਵੀ ਕਰਾ ਸਕਦਾ ਜਾਂ ਕੋਈ ਭੇਜ ਵੀ ਰਿਹਾ ਮੈਨੂੰ ਬਹੁਤ ਫੋਨ ਆਉਂਦੇ ਆ। ਉਹ ਮੇਰੇ ਫਾਦਰ ਸਾਹਿਬ ਵੀ ਇਹੀ ਮਤਲਬ ਸੋਚਦੇ ਸੀਗੇ ਚਲੋ ਚੱਲ ਜਾਂਦੇ ਆ ਠੀਕ ਆ। ਰਹਿਣ ਨੂੰ ਹੋਵੇ ਵਧੀਆ ਤੇ ਉਹ ਉਹ ਤਾਂ ਪੁਲਿਸ ਵਾਲੇ ਹਾਂਜੀ ਇਹਦੇ ਫਾਦਰ ਸਾਹਿਬ ਖੁਦ ਪੁਲਿਸ ਆ ਉਹਨਾਂ ਨੂੰ ਪਤਾ ਹੈ ਦੁਨੀਆ ਦੇ ਭਾਤ ਭਾਦੀ ਦੁਨੀਆ ਰੋਜ਼ ਦੇਖਦੇ ਆ ਪਰਖਦੇ ਆ ਤੇ ਉਹ ਕਹਿੰਦੇ ਸੀ ਸਾਡਾ ਬੱਚਾ ਵਧੀਆ ਤਰੀਕੇ ਨਾਲ ਸੈੱਟ ਹੋਵੇ ਫਿਰ ਉਸ ਤੋਂ ਬਾਅਦ ਅ ਮੈਂ ਦੇਖਦਾ ਰਿਹਾ ਵੀਡੀਓ ਵਿੱਚ ਚਲੋ acommodation ਵਧੀਆ ਆ ਸਾਰੇ ਮਤਲਬ ਜੈਨੂਇਨ ਕੰਮ ਕਰਦੇ ਆ ਇਸੇ ਕਰਕੇ ਮੇਰਾ ਵਿਸ਼ਵਾਸ ਬਣਿਆ ਰਿਹਾ ਤੇ ਵਿਸ਼ਵਾਸ ਦਾ ਵੀ ਸਭ ਮਿਲ ਗਿਆ ਥੈਂਕ ਯੂ ਥੈਂਕ ਯੂ ਸਰ ਤੇ ਜਿਹੜੀ ਮੈਂ ਇੱਕ ਲਾਸਟ ਵੀਡੀਓ ਵੀ ਪਾਈ ਸੀ ਹਾਂਜੀ ਸਰ ਕਿ ਵੀ ਇਹ ਉਹਦੇ ਤੇ ਟੁੱਕਦੀ ਹੈ ਇਹ ਵਾਈਫ ਦੇ ਨਾਲ ਕਈ ਬੰਦੇ ਅਪਲਾਈ ਕਰਦੇ ਆ ਹਾਂਜੀ ਸਰ ਠੀਕ ਹੈ ਤੇ ਤੁਸੀਂ ਕਿਵੇਂ ਸੋਚਿਆ ਕਿ ਵੀ ਮੈਂ ਇਕੱਲਾ ਕਰ ਲਵਾਂ ਜਾਂ ਕਿਸ ਹਿਸਾਬ ਦਾ ਸਰ ਸਟਰਗਲ ਕਰਨੀ ਪੈਂਦੀ ਆ ਮਤਲਬ ਆਪ ਚਲੋ ਬੰਦਾ ਔਖਾ ਘਟ ਲੈਂਦਾ ਨਾਲ ਵਾਈਫ ਜਾਂ ਬੱਚੇ ਉਹਨਾਂ ਨੂੰ ਨਹੀਂ ਦੇਖ ਸਕਦਾ ਬੰਦਾ ਔਖੇ ਟਾਈਮ ਆਹੀ ਗੱਲ ਮੈਂ ਸਮਝਾਈ ਸੀ ਲਾਸਟ ਵੀਡੀਓ ਦੇ ਵਿੱਚ ਕਿ ਪਹਿਲਾਂ ਤੁਸੀਂ ਖੁਦ ਜਾ ਕੇ ਸੈਟਲ ਹੋਵੋ ਫਿਰ ਆਪਣੀ ਫੈਮਲੀ ਨੂੰ ਉੱਥੇ ਲੈ ਕੇ ਜਾਓ ਤੁਸੀਂ ਫਿਰ ਸਿਕਿਉਰ ਉਹਨਾਂ ਨੂੰ ਸਕਿਉਰਟੀ ਦੇ ਸਕਦੇ ਹੋ ਆਪਣੀ ਉਹਨਾਂ ਨੂੰ ਕਹਿੰਦੇ ਹੁੰਦੇ ਦੇਖਰੇਖ ਦੇ ਵਿੱਚ ਰੱਖ ਸਕਦੇ ਹੋ ਜੇ ਤੁਸੀਂ ਆਪ ਹੀ ਪਹਿਲਾਂ ਸਰਵਾਈਵਲ 'ਚ ਹੋ ਤੁਸੀਂ ਮੁੰਡਿਆਂ ਨਾਲ ਨਾ ਰਹਿ ਕੇ ਬਾਹਰ ਰਹੋਗੇ ਅਕਮੋਡੇਸ਼ਨ ਦੇ ਖਰਚੇ ਵਧਣਗੇ ਇੱਕ ਬਗਾਨੇ ਮੌਲਕ 'ਚ ਸੈਟਲ ਹੋਣ ਨੂੰ ਹੁਣ 6 ਮਹੀਨੇ ਦਾ ਤੱਕੇ ਖਾਣ ਲਈ ਤੁਸੀਂ ਤਿਆਰ ਹੋ ਬਿਲਕੁਲ ਸਰ ਫਿਰ 6 ਮਹੀਨਿਆਂ ਚ ਸੈਟਲ ਹੋ ਜਾਓਗੇ ਫਿਰ ਅਗਲੇ 6 ਮਹੀਨਿਆਂ ਦੇ ਵਿੱਚ ਦੁਨੀਆ ਨੂੰ ਪਤਾ ਲੱਗ ਜਾਊ ਤੁਸੀਂ ਸੈਟਲ ਹੋ ਗਏ ਏਦਾਂ ਹੀ ਹੈ ਯੂਰਪੀ ਸਟੋਰੀ ਹੈ ਉਸ ਯੂਰਪ ਦੇ ਵਿੱਚ ਜਿਹਨੇ ਸੈਟਲ ਹੋਣਾ ਉਹ ਇਹ ਪ੍ਰਿਪੇਅਰ ਹੋ ਕੇ ਆਵੇ ਉਹ ਤੱਕੇ ਖਾਣ ਜਾ ਰਿਹਾ ਉਹ ਆਪਣੇ ਮਨ ਦੇ ਵਿੱਚ ਖਿਆਲ ਐਸ ਲੈਵਲ ਤੇ ਨਾ ਲੈ ਕੇ ਜਾਵੇ ਨਹੀਂ ਤਾਂ ਕੋਈ ਵੀ ਏਜੰਟ ਆ ਉਹ ਇੱਥੋਂ ਬੈਠੇ ਉਹਨਾਂ ਨੂੰ ਜਹਾਜ਼ ਚੜਾ ਦਿੰਦਾ ਤੁਹਾਨੂੰ ਕਹਿੰਦਾ ਤੁਸੀਂ ਜਾ ਕੇ ਉੱਥੇ ਐਸ਼ ਕਰਨੀ ਆ ਐਸ਼ ਕੁਝ ਨਹੀਂ ਹੋਣੀ ਤੁਹਾਡੇ ਨਵੇਂ ਸਿਰੇ ਤੋਂ ਲਾਈਫ ਸਟਾਰਟ ਹੋ ਰਹੀ ਆ ਸਟ੍ਰਗਲ ਬਿਨਾਂ ਲੈਂਗੁਏਜ ਤੋਂ ਤੁਹਾਨੂੰ ਉੱਥੋਂ ਦੇ ਕਲਚਰ ਦਾ ਨਹੀਂ ਪਤਾ ਲੋਕਾਂ ਦਾ ਨਹੀਂ ਪਤਾ ਬਿਹੇਵੀਅਰ ਦਾ ਨਹੀਂ ਪਤਾ ਵੈਦਰ ਦਾ ਨਹੀਂ ਪਤਾ ਤੁਸੀਂ ਉਹਨਾਂ ਦੇ ਵਿੱਚ ਜਾ ਕੇ ਰੜਨਾ ਅੱਜ ਆਪਾਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂਦੇ ਆ ਆਪਾਂ ਨੂੰ ਇੱਥੇ ਹੀ ਔਖਾ ਹੁੰਦਾ ਸਰ ਹਰ ਚੀਜ਼ ਟਾਈਮ ਮੰਗਦੀ ਆ ਹਾਂ ਮੈਂ ਇਹ ਇੱਕ ਦਿਨ ਗਰਦਾਲਸਪੁਰ ਵਾਲੇ ਪਾਸੇ ਚੱਲ ਗਿਆ ਉਹ ਕਹਿੰਦੇ ਗਾੜੀ ਹੋ ਜਾ ਮੈਨੂੰ ਸਮਝ ਨਹੀਂ ਲੱਗੀ ਆਪਾਂ ਹੀ ਇੱਥੇ 18 ਕਿਲੋਮੀਟਰ ਬਾਅਦ ਲੈਂਗੁਏਜ ਬਦਲ ਜਾਂਦੀ ਆ ਉਹ ਕਹਿੰਦੇ ਆ ਖੜੀ ਮੈਨੂੰ ਪਤਾ ਨਹੀਂ ਸੀ ਵੀ ਖੜੀ ਨੂੰ ਫੜਨ ਨੂੰ ਕਹਿੰਦੇ ਆ ਖੜੇ ਸੋ ਆਪਾਂ ਹੀ ਇੱਥੇ 18 ਕਾ ਕਿਲੋਮੀਟਰ ਬਾਅਦ ਲੈਂਗੁਏਜ ਬਦਲ ਜਾਂਦੀ ਉਹ ਤਾਂ ਬਗਾਨੇ ਮੁਲਕ ਚ ਚੱਲੇ ਆ ਆਪਾਂ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਣੇ ਮਾਈਂਡ ਦੇ ਵਿੱਚ ਇੱਕ ਪੋਜ਼ਿਟਿਵਿਟੀ ਤੇ ਇਹ ਚੀਜ਼ ਜ਼ਰੂਰ ਲੈ ਕੇ ਚੱਲਿਓ ਮੈਂ ਧੱਕੇ ਖਾਣ ਚੱਲੇ ਆ ਤੇ ਮੈਂ ਧੱਕੇ ਖਾ ਕੇ ਸੈਟਲ ਹੋਣਾ 0.6 ਵਾਲਾ ਫਾਰਮੂਲਾ ਲੈ ਕੇ ਆਉਣਾ ਤੁਸੀਂ 0 ਤੁਸੀਂ ਅੱਜ ਹੈਗੇ ਹੋ 6 ਮਹੀਨੇ ਧੱਕੇ ਖਾਉਂਗੇ 6 ਮਹੀਨੇ ਚ ਸੈੱਟ ਹੋ ਜਾਓਗੇ ਅਗਲੇ 6 ਮਹੀਨੇ ਦੇ ਵਿੱਚ ਇਹ ਆਪਣੀ ਵਾਈਫ ਆਪਣੇ ਬੱਚਿਆਂ ਨੂੰ ਨਾਲ ਉੱਥੇ ਸੈਟਲ ਹੋ ਜਾਊਗਾ ਆਪਣਾ ਫਿਊਚਰ ਪਲਾਨ ਕਰ ਲੂਗਾ ਕਿਉਂਕਿ ਬੰਦਾ ਯੂਰਪ ਦੇ ਵਿੱਚ ਤਾਂ ਜਾਂਦਾ ਕਿਉਂਕਿ ਉੱਥੇ ਸੋਸ਼ਲ ਸਿਕਿਉਰਿਟੀ ਹੈ ਤੁਹਾਡੀ ਲਾਈਫ ਆ ਤੁਹਾਡਾ ਫਿਊਚਰ ਤੁਹਾਡਾ ਜੋ ਏਮਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਥੈਂਕ ਯੂ ਤੁਹਾਨੂੰ ਧਰਤਾਰ ਤੁਸੀਂ ਭੁੱਲੋ ਜਿਹੜੀ ਤੁਸੀਂ ਚੜ੍ਹਦੀ ਕਲਾ ਵਾਲੀ ਸੋਚ ਨਾਲ ਲੈ ਕੇ ਆਏ ਹੋ ਉਹ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਕਿਉਂਕਿ ਸ਼ਾਇਦ ਕਈ ਗੱਲਾਂ ਤੁਹਾਡੇ ਮੂੰਹ ਨਹੀਂ ਕਹਿੰਦਾ ਤਾਂ ਤੁਹਾਡੀ ਪੋਜ਼ਿਟਿਵ ਵਾਈਬਸ ਕਹਿੰਦੀ ਹੁੰਦੀ ਹੈ ਮੈਨੂੰ ਹਮੇਸ਼ਾ ਤੇਰੇ ਵੱਲੋਂ ਬਹੁਤ ਪੋਜ਼ਿਟਿਵ ਵਾਈਬਸ ਜ਼ਰੂਰ ਆਈਆਂ ਹਾਂਜੀ ਸਰ ਤੇ ਮੈਂ ਉਹੀ ਗੱਲ ਬਾਹਰ ਲਲਿਤ ਨਾਲ ਵੀ ਪਹਿਲਾਂ ਇਹੀ ਗੱਲ ਕੀਤੀ ਸੀ ਤੁਹਾਡਾ ਨਾਲ ਵੀ ਇਹ ਕਹਿ ਕਿ ਤੁਹਾਡੀਆਂ ਪੋਜ਼ਿਟਿਵ ਵਾਈਬਸ ਨਾਲ ਜਿੱਥੇ-ਜਿੱਥੇ ਫੈਲ ਜਾਂਦੀਆਂ ਜਰੂਰ ਨਾਲ ਜਾਂਦੀਆਂ ਨੇ ਸੋ ਇਹ ਪੋਜ਼ਿਟਿਵ ਰਹਿ ਕੇ ਕਰੋ ਇਹਨਾਂ ਨੇ ਮੇਰੀ ਹਰ ਗੱਲ ਮੰਨੀ ਜਿਵੇਂ ਮੈਂ ਇਹਨੂੰ ਕਿਹਾ ਓਮੇ ਮੰਨਿਆ ਅੱਖਾਂ ਬੰਦ ਕਰਕੇ ਯਕੀਨ ਕਰਿਆ ਮੈਂ ਕਹਿੰਦਾ ਪਹਿਲਾਂ ਅਪਲਾਈ ਕਰਨ ਤੋਂ ਪਹਿਲਾਂ ਅੱਖਾਂ ਬੰਦ ਰੱਖਿਆ ਕਰੋ ਜਿੰਨੇ ਸਵਾਲ ਪੁੱਛ ਲੈਣੇ ਪੁੱਛਿਆ ਕਰੋ ਜਿੰਨੇ ਸ਼ੰਕੇ ਹੁੰਦੇ ਕੱਢਿਆ ਕਰੋ ਪਰ ਅਪਲਾਈ ਕਰਨ ਤੋਂ ਬਾਅਦ ਇੰਨਾ ਕੁ ਵਿਸ਼ਵਾਸ ਕਰਿਆ ਕਰੋ ਕਿ ਪ੍ਰਮਾਤਮਾ ਵੀ ਤੁਹਾਡੀ ਰਜ਼ਾ 'ਚ ਰਾਜ਼ੀ ਹੋ ਜੂਵੇ ਸੋ ਅਗੇਨ ਬਹੁਤ-ਬਹੁਤ ਮੁबारकਾ ਤੁਹਾਨੂੰ ਤੈਨੂੰ ਤੇ ਤੇਰੇ ਪਰਿਵਾਰ ਨੂੰ ਹਾਂਜੀ ਤੂੰ ਹਰ-ਹਰ ਭੁੱਲੇ ਪਰਿਵਾਰ ਤੇਰਾ ਬਹੁਤ ਸੋਹਣਾ ਸੈੱਟ ਹੋਵੇ ਤੇਰਾ ਇਹ ਰੰਗ ਲਿਆਵੇ ਤੇਰੀ ਮਿਹਨਤ ਥੈਂਕ ਯੂ ਸਰ ਥੈਂਕ ਯੂ ਸੋ ਮਚ